ਗਰੇਵਾਲ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, welcome.
ਧੰਨਵਾਦ ਰੋਮਾਣਾ ਸਾਹਿਬ। Swift ਬਾਰਾਂ ਸੌ A M ਦੇ ਸਾਰੇ ਹੀ ਸਰੋਤਿਆਂ ਨੂੰ ਬਹੁਤ ਹੀ ਅਦਬ ਔਰ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਜੀ ਹਸਪੀਟਲ ਚੋਂ ਬਾਹਰ ਆ ਗਏ ਨੇ, ਮੀਟਿੰਗਸ ਹੋਣੀਆਂ ਸ਼ੁਰੂ ਹੋ ਗਈਆਂ ਨੇ ਔਰ ਮੁੱਖ ਮੰਤਰੀ ਨੇ ਇੱਕ ਵਿਸ਼ੇਸ਼ ਉੱਚ ਪੱਧਰੀ ਮੀਟਿੰਗ ਨੂੰ ਦਾ ਆਯੋਜਨ ਵੀ ਕੀਤਾ ਹੈਗਾ। ਰਿਲੀਫ ਦੇ ਬਾਰੇ ਸਾਰੀਆਂ ਅਪਡੇਟਸ।
ਔਰ ਰੋਮਾਣਾ ਸਾਹਿਬ, ਬਿਲਕੁਲ ਬਹੁਤ ਅਹਿਮ ਹੋ ਜਾਂਦਾ ਹੁਣ, ਕਿਉਂਕਿ ਹੜ੍ਹਾਂ ਦੀ ਜਿਹੜੀ ਮਾਰ ਆ ਉਹ ਘਟਣੀ ਸ਼ੁਰੂ ਹੋ ਚੁੱਕੀ ਆ ਔਰ ਉਹਦੇ ਆਫਟਰ ਇਫੈਕਟਸ ਆ ਜਿਹੜੇ ਉਹ ਨਜ਼ਰ ਆਉਣੇ ਸ਼ੁਰੂ ਹੋ ਗਏ ਆ। ਹੁਣ ਵੱਡੀ ਵਿਉਂਤਬੰਦੀ ਦੇ ਨਾਲ ਸਰਕਾਰਾਂ ਨੂੰ, ਐਨ ਜੀ ਓਜ਼ ਨੂੰ ਜਾਂ ਜਿਹੜੇ ਵੀ ਦਾਨੀ ਸੱਜਣ ਹੈਲਪਿੰਗ ਹੈਂਡਸ ਹੈਗੇ ਆ, ਉਹਨਾਂ ਨੂੰ ਕੰਮ ਕਰਨਾ ਪੈਣਾ। ਸੋ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਹਸਪਤਾਲ ਤੋਂ ਛੁੱਟੀ ਹੁੰਦੇ ਸਾਰ ਇਹ ਇੱਕ ਹਾਈ ਪਾਵਰ ਮੀਟਿੰਗ ਜਿਹੜੀ ਆ ਉਹ ਸੱਦ ਲਈ ਸੀ। ਇਹਦੇ ਵਿੱਚ ਸਾਰੇ ਅਫਸਰ ਸਾਹਿਬਾਨਾਂ ਦੇ ਨਾਲ ਨਾਲ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਸੀ ਉਹ ਵੀ ਵੀਡੀਓ ਕਾਨਫਰੰਸ ਦੇ ਥਰੂ ਸ਼ਾਮਲ ਹੋਏ ਔਰ ਲੰਬੀ ਚੌੜੀ ਡਿਸਕਸ਼ਨ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਫਿਰ ਆਪਣੇ ਐਲਾਨ ਕੀਤੇ। ਮੁੱਖ ਮੰਤਰੀ ਸਾਹਿਬ ਨੇ ਇਹ 'ਚ ਜ਼ਿਕਰ ਕੀਤਾ ਕਿ ਜਿਹੜੀ ਵੀ ਕੰਪਨਸੇਸ਼ਨ ਅਨਾਉਂਸ ਕੀਤੀ ਗਈ ਹੈ, ਚਾਹੇ ਉਹ ਫਸਲਾਂ ਨੂੰ ਲੈ ਕੇ ਆ ਜਾਂ ਘਰਾਂ ਨੂੰ ਲੈ ਕੇ ਆ ਜਾਂ ਕਿਸੇ ਵੀ ਕਿਸਮ ਦੀ ਆ, ਉਹ ਟਾਈਮ ਬਾਉਂਡ ਤਰੀਕੇ ਨਾਲ ਕੀਤੀ ਜਾਊਗੀ। ਸਭ ਤੋਂ ਪਹਿਲਾਂ ਜਿਨ੍ਹਾਂ ਦੇ ਦੀਆਂ ਫਸਲਾਂ ਜਾਂ ਸੌ ਹੰਡਰਡ ਪਰਸੈਂਟ ਨੁਕਸਾਨ ਹੋਏ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਇੱਕ ਮਹੀਨੇ ਦੇ ਵਿੱਚ ਪਹਿਲਾ ਚੈੱਕ ਮਿਲ ਜੂਗਾ ਔਰ ਤੀਹ ਚਾਲੀ ਦਿਨਾਂ ਦੇ ਵਿੱਚ ਵਿੱਚ ਟੈਂਟੇਟਿਵਲੀ ਜਿਹੜੀ ਇਹ ਕੰਪਨਸੇਸ਼ਨ ਆ ਉਹ ਵੰਡ ਦਿੱਤੀ ਜਾਊਗੀ ਔਰ ਟਾਈਮ ਬਾਉਂਡ ਕਰਨਾ ਇਸ ਨੂੰ ਬਹੁਤ ਲਾਜ਼ਮੀ ਸੀ। ਇਸ ਦੇ ਨਾਲ ਉਹਨਾਂ ਨੇ ਬਹੁਤ ਸਾਰੇ ਭਰੋਸੇ ਵੀ ਦਿੱਤੇ, ਡਿਪਟੀ ਕਮਿਸ਼ਨਰ ਨੂੰ ਤਾਕੀਦ ਵੀ ਕੀਤੀ ਕਿ ਕੋਈ ਢਿੱਲ ਮੱਠ ਨਾ ਹੋਵੇ, ਲੋਕਾਂ ਨੂੰ ਜਾ ਕੇ ਮਿਲ ਕੇ ਸਹੀ ਤਰੀਕੇ ਦੇ ਨਾਲ ਜਿਹੜੀਆਂ ਰਿਪੋਰਟਾਂ ਨੇ ਉਹ ਤਿਆਰ ਕੀਤੀਆਂ ਜਾਣ। ਉਹਨਾਂ ਨੇ ਜ਼ਿਕਰ ਕੀਤਾ ਕਿ ਬਹੁਤੀ ਵਾਰੀ ਰਿਪੋਰਟਾਂ ਬਣਾਉਣ ਦੇ ਵਿੱਚ ਵੀ ਗੜਬੜ ਹੋ ਜਾਂਦੀ ਆ, ਜਿਹਦਾ ਨੁਕਸਾਨ ਨਹੀਂ ਹੋਇਆ ਹੁੰਦਾ ਉਹ ਵੀ ਰਿਪੋਰਟਾਂ ਦੇ ਵਿੱਚ ਆਪਣੇ ਆਪ ਨੂੰ ਪੀੜਤ ਦੇ ਤੌਰ ਤੇ ਸ਼ੋਅ ਕਰ ਜਾਂਦੇ ਨੇ। ਸੋ ਇਹ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ। ਇਸ ਦੇ ਨਾਲ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਮਸਲਾ ਇਸ ਸਮੇਂ ਪੰਜਾਬ ਦਾ ਵੱਡਾ ਹੋਇਆ, ਐਸ ਡੀ ਆਰ ਐਫ ਦਾ ਫੰਡ ਬਾਰਾਂ ਹਜ਼ਾਰ ਕਰੋੜ ਜਾਂ ਕਿੰਨੀ ਵੀ ਅਮਾਉਂਟ ਜਿਹੜੀ ਆ ਉਹਦੇ ਬਾਰੇ ਵੀ ਚਰਚਾ ਕੀਤੀ ਔਰ ਇਹਦੇ ਬਾਰੇ ਵੀ ਦੱਸਿਆ ਗਿਆ ਕੱਲ੍ਹ ਦੇ। ਹੁਣ ਹਾਲਾਂਕਿ ਇੱਕ ਮੰਤਰੀ ਸਾਹਿਬਾਨ ਨੇ ਕਹਿਤਾ ਸੀ ਕਿ ਸਾਡੇ ਕੋਲ ਤਾਂ ਕੋਈ ਫੰਡ ਹੀ ਹੈ ਨਹੀਂ ਗਾ, ਵਿੱਤ ਮੰਤਰੀ ਸਾਹਿਬ ਨੇ ਕਹਿਤਾ ਸੀ, ਇੱਕ ਮੰਤਰੀ ਅਮਨ ਅਰੋੜਾ ਸਾਹਿਬ ਜਿਹੜੇ ਨੇ ਉਹਨਾਂ ਨੇ ਕਹਿਤਾ ਸੀ ਕਿ ਫੰਡ ਤਾਂ ਹੈਗਾ ਪਰ ਉਹਦੇ ਸ਼ਰਤਾਂ ਨਿਯਮ ਬਹੁਤ ਸਖਤ ਨੇ, ਉਹ ਨਹੀਂ ਕਰ ਸਕਦੇ। ਪਰ ਅੱਜ ਤੜਕਸਾਰ ਰੋਮਾਣਾ ਸਾਹਿਬ ਭਾਰਤੀ ਸਮੇਂ ਅਨੁਸਾਰ ਇੱਕ ਡਾਟਾ ਪੰਜਾਬ ਸਰਕਾਰ ਨੇ ਦਿੱਤਾ ਸੀ, ਜਿਸ ਵਿੱਚ ਕਿਹਾ ਸੀ ਕਿ ਸਾਡੇ ਵਾਲੇ ਤਿੰਨ ਸਾਲਾਂ 'ਚ ਤਾਂ ਜੀ ਮੰਨ ਕੇ ਚੱਲੋ ਕਿ ਪੰਦਰਾਂ ਸੌ ਕਰੋੜ ਰੁਪਈਏ, ਪੰਦਰਾਂ ਸੌ ਬਿਆਸੀ ਕਰੋੜ ਦੀ ਆ, ਉਹਦੇ 'ਚੋਂ ਅਸੀਂ ਛੇ ਸੌ ਉਣੰਜਾ ਕਰੋੜ ਯਾਨੀ ਸਾਢੇ ਛੇ ਸੌ ਕਰੋੜ ਰੁਪਇਆ ਖਰਚ ਵੀ ਚੁੱਕੇ ਆ, ਜਿਹੜਾ ਕਿ ਇਹ ਰਿਲੀਫ ਦੇ ਵਿੱਚ ਹੜ੍ਹਾਂ 'ਚ ਉਹਨਾਂ ਨੇ ਜ਼ਿਕਰ ਕੀਤਾ ਕਿ ਵੀਹ ਸੌ ਤੇਈ 'ਚ ਵੀ ਹੜ੍ਹ ਆਏ ਸੀ, ਉਦੋਂ ਵੀ ਪੈਸਾ ਉਹ ਵਰਤਿਆ ਗਿਆ, ਤੇ ਇਸ ਤੋਂ ਇਲਾਵਾ ਕੋਈ ਫੰਡ ਜਿਹੜਾ ਸਾਡੇ ਕੋਲੇ ਨਹੀਂ ਗਾ। ਹੁਣ ਇਹ ਬਹੁਤ ਵੱਡਾ ਸਵਾਲ ਹੋ ਜਾਂਦਾ। ਇੱਕ ਪਾਸੇ ਤਾਂ ਪੰਜਾਬ ਨੂੰ ਇਸ ਸਮੇਂ ਜ਼ਰੂਰਤ ਆ ਕਿ ਉਹ ਪੈਸਾ ਹੱਥ ਦੇ ਵਿੱਚ ਹੋਵੇ ਕਿ ਉਹ ਕੰਮ ਕਰ ਸਕੇ, ਦੂਸਰੇ ਪਾਸੇ ਸਿਰਫ ਖੇਡ ਚੱਲ ਰਹੀ ਆ ਇੱਕ, ਚਾਹੇ ਉਹਨੂੰ ਬੈਡਮਿੰਟਨ ਕਹਿ ਲਓ, ਟੈਨਿਸ ਕਹਿ ਲਓ, ਕਿ ਇਸ ਪਾਲੇ 'ਚ ਉਸ ਪਾਲੇ ਦੇ ਵਿੱਚ ਗੇਂਦ ਸੁੱਟੀ ਜਾ ਰਹੀ ਆ, ਕੋਈ ਗੇਂਦ ਨੂੰ ਹੱਥ ਲਾਉਣ ਨੂੰ ਤਿਆਰ ਨਹੀਂ, ਕੋਈ ਇਹਦੇ ਬਾਰੇ ਤਫਸੀਲ ਦੇ ਵਿੱਚ ਜਾ ਕੇ ਗੱਲਬਾਤ ਕਰਨ ਨੂੰ ਤਿਆਰ ਨਹੀਂ, ਕਿਉਂਕਿ ਕਾਗਜ਼ ਪੱਤਰ ਦੋਨਾਂ ਧਿਰਾਂ ਨੇ ਅਜੇ ਕਿਸੇ ਨੇ ਕੁਛ ਨਹੀਂ ਦਿਖਾਏ। ਪਰ ਇਹਦੇ 'ਚ ਇਹ ਜ਼ਰੂਰ ਆ ਕਿ ਅੱਜ ਤੇ ਪੰਦਰਾਂ ਸੌ ਬਿਆਸੀ ਕਰੋੜ ਦੀ ਗੱਲ ਕੀਤੀ ਤਾਂ ਰਵਨੀਤ ਬਿੱਟੂ ਫੇਰ ਆਏ, ਉਹਨਾਂ ਦਾ ਕਹਿਣਾ ਸੀ ਕਿ ਬਿਲਕੁਲ ਸਪਸ਼ਟ ਲਿਖਿਆ ਹੋਇਆ ਕਿ ਸੋਲਾਂ ਸੌ ਕਰੋੜ ਸਰਕਾਰ ਵਾਸਤੇ ਆ, ਸਰਕਾਰ ਨੇ ਜਿਹੜਾ ਬੁਨਿਆਦੀ ਢਾਂਚੇ ਦੇ ਵਿੱਚ ਜਾਂ ਸ਼ੁਰੂਆਤ ਦੇ ਵਿੱਚ ਉਹਨਾਂ ਨੂੰ ਕੰਮ ਕਰਨ ਦੀ ਜ਼ਰੂਰਤ ਆ, ਜਦੋਂ ਕਿ ਬਾਕੀ ਸਾਰੇ ਕੰਮ ਵਾਸਤੇ ਪਹਿਲਾਂ ਵੀ ਰੋਮਾਣਾ ਸਾਹਿਬ ਦੱਸ ਚੁੱਕੇ ਆ ਕਿ ਕੇਂਦਰ ਸਰਕਾਰ ਦੀਆਂ ਸਕੀਮਾਂ ਦੇ ਤਹਿਤ ਉਹ ਸਾਰਾ ਫੰਡ ਜਿਹੜਾ ਜਦੋਂ ਰਿਪੋਰਟ ਬਣ ਗਈ ਫੇਰ ਆਊਗਾ। ਰਾਜਨੀਤੀ ਹੁਣ ਵੱਡੇ ਪੱਧਰ ਤੇ ਹੋ ਰਹੀ ਆ। ਮੁੱਖ ਮੰਤਰੀ ਸਾਹਿਬ ਅੱਜ ਆਪਣੇ ਫੇਵਰੇਟ ਅੰਦਾਜ਼ ਦੇ ਵਿੱਚ ਵਿਰੋਧੀਆਂ ਨੂੰ ਟਿੱਚਰਾਂ ਕਰਦੇ ਵੀ, ਮਿਹਣੇ ਮਾਰਦੇ ਵੀ ਨਜ਼ਰ ਆਏ ਰੋਮਾਣਾ ਸਾਹਿਬ। ਉਹਨਾਂ ਨੇ ਅੱਜ ਫੇਰ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਸ ਗੱਲ ਦੇ ਉੱਤੇ ਚੈਲੰਜ ਕੀਤਾ ਕਿ ਡਿਬੇਟ ਕਰੋ ਮੇਰੇ ਨਾਲ ਕਿ ਕਿੰਨਾ ਫੰਡ ਆਇਆ। ਬਿੱਟੂ ਸਾਹਿਬ, ਰਵਨੀਤ ਬਿੱਟੂ ਕੇਂਦਰੀ ਮੰਤਰੀ ਸਾਹਿਬ ਕਹਿੰਦੇ ਮੈਂ ਉਹਨੂੰ ਚੈਲੰਜ ਨੂੰ ਐਕਸੈਪਟ ਕਰਦਾ, ਜਿੱਥੇ ਮਰਜ਼ੀ ਤੁਸੀਂ ਕਰਵਾ ਲਓ ਡਿਬੇਟ, ਵੀ ਅਸੀਂ ਆਪਣਾ ਸਮਾਨ ਲੈ ਕੇ ਆ ਜਾਵਾਂਗੇ। ਪਰ ਮੁੱਦਾ ਅਹਿਮ ਇਹ ਹੋ ਗਿਆ ਰੋਮਾਣਾ ਸਾਹਿਬ ਕਿ ਬਾਰਾਂ ਹਜ਼ਾਰ ਕਰੋੜ ਜਾਂ ਜਿਹੜੀ ਵੀ ਅਮਾਊਂਟ ਹੈ ਇਹਦਾ ਇਸ਼ੂ ਕੀ ਆ। ਸਭ ਤੋਂ ਅਹਿਮ ਗੱਲ ਹੋ ਜਾਂਦੀ ਆ ਕਿ ਪੰਜਾਬ ਸਰਕਾਰ ਜਿਹਦੇ ਤੇ ਜ਼ਿੰਮੇਵਾਰੀ ਆ ਉਹ ਲੋਕਾਂ ਦੇ ਸਾਹਮਣੇ ਬਿਲਕੁਲ ਸਪਸ਼ਟ ਆ ਜਾਵੇ ਤੇ ਉਹਨੂੰ ਇੱਕ ਵਾਈਟ ਪੇਪਰ ਇਸ ਬਾਰਾਂ ਹਜ਼ਾਰ ਕਰੋੜ ਦੀ ਅਮਾਊਂਟ ਦੇ ਉੱਤੇ ਸਾਹਮਣੇ ਲਿਆ ਕੇ ਰੱਖਿਆ ਜਾਵੇ ਕਿ ਕਿਸ ਸਮੇਂ ਕਿੰਨਾ ਪੈਸਾ ਆਇਆ ਜਿਹੜਾ ਕਲੇਮ ਕੀਤਾ ਜਾ ਰਿਹਾ, ਕਿੱਥੇ ਖਰਚ ਹੋਇਆ, ਕਿਹੜਾ ਖਰਚ ਨਹੀਂ ਕੀਤਾ ਜਾ ਸਕਦਾ। ਹੁਣ ਇਹ ਮਸਲਾ ਤਾਂ ਰਿਲੀਫ ਨਾਲ ਜੁੜਿਆ ਹੋਇਆ ਔਰ ਰਿਲੀਫ ਨਾਲ ਜੁੜੇ ਹੋਏ ਮਸਲੇ ਦੇ ਉੱਤੇ ਕਿਸੇ ਕਿਸਮ ਦੀ ਰਾਜਨੀਤੀ ਕਰਨੀ ਉਹ ਪੰਜਾਬ ਦੇ ਲੋਕਾਂ ਦੇ ਨਾਲ ਇਸ ਸਮੇਂ ਧੋਖੇ ਤੋਂ ਇਲਾਵਾ ਹੋਰ ਕੁਛ ਵੀ ਨਜ਼ਰ ਨਹੀਂ ਆਉਂਦਾ। ਚਲੋ ਇਹਨਾਂ ਨੂੰ ਛੱਡ ਵੀ ਦਈਏ ਤਾਂ ਕੁਝ ਹੋਰ ਖਬਰਾਂ ਵੀ ਰੋਮਾਣਾ ਸਾਹਿਬ ਜਿਹੜੀਆਂ ਹੜ੍ਹਾਂ ਨਾਲ ਸੰਬੰਧਿਤ ਨੇ ਉਹ ਦੱਸਣੀਆਂ ਬਣਦੀਆਂ ਨੇ। ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਜਿਹੜੀ ਰਾਹਤ ਆ ਉਹ ਐਨ ਜੀ ਓ ਦੀਆਂ ਸਰਕਾਰਾਂ ਤੇ ਹੋਰ ਜਿਹੜੇ ਵੀ ਪੋਲੀਟੀਕਲ ਜਾਂ ਸੋਸ਼ਲ ਜਿਹੜੇ ਗਰੁੱਪ ਨੇ ਉਹ ਆਪਣੇ ਪੱਧਰ ਤੇ ਲੱਗੇ ਹੋਏ ਆ, ਕਰੀ ਜਾਂਦੇ ਆ। ਪਹਿਲਾਂ ਨਾਲੋਂ ਹੁਣ ਥੋੜ੍ਹੀ ਜਿਹੀ ਪਲੈਨਿੰਗ ਦਾ ਕੰਮ ਚੱਲ ਰਿਹਾ, ਬਿਹਤਰ ਚੱਲ ਰਿਹਾ। ਦੂਜੇ ਪਾਸੇ ਪਬਲਿਕ ਦੇ ਸਹਿਯੋਗ ਦੇ ਨਾਲ ਹੀ ਜਿਹੜੇ ਬੰਨ੍ਹ ਕਮਜ਼ੋਰ ਹੋ ਗਏ ਜਾਂ ਫਰਦਰ ਪਾਣੀ ਦੀ ਮਾਰ ਪੈ ਸਕਦੀ ਆ, ਉਹਨਾਂ ਨੂੰ ਹੁਣ ਮਜ਼ਬੂਤ ਕਰਨਾ ਸ਼ੁਰੂ ਕੀਤਾ ਗਿਆ। ਇਹਦੇ 'ਚ ਜ਼ਿਆਦਾ ਰੋਲ ਪਬਲਿਕ ਦਾ ਹੀ ਨਜ਼ਰ ਆ ਰਿਹਾ, ਚਾਹੇ ਉਹਦੇ 'ਚ ਤੁਸੀਂ ਕਾਰ ਸੇਵਾ ਵਾਲੇ ਬਾਬੇ ਲਾ ਲਓ ਜਾਂ ਕੋਈ ਜਥੇਬੰਦੀਆਂ ਲਾ ਲਓ, ਉਹ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ ਆਪਣੇ ਤੌਰ 'ਤੇ ਲੋਕਾਂ ਦੇ ਸਹਿਯੋਗ ਦੇ ਨਾਲ ਵੱਡੇ ਪੱਧਰ 'ਤੇ ਉਹ ਬੰਨਾਂ ਨੂੰ ਮਜ਼ਬੂਤ ਕਰਨ ਦੇ ਵਿੱਚ ਉਹਨਾਂ ਦਾ ਸਾਹਮਣਾ ਨਹੀਂ ਸੀ ਕਰਨਾ ਪੈਣਾ। ਔਰ ਲਗਾਤਾਰ ਜਿਹੜੀ ਮੌਸਮ ਦੀ ਆ ਉਹ ਜਾਣਕਾਰੀ ਵੀ ਹੁਣ ਸਾਂਝੀ ਕੀਤੀ ਜਾ ਰਹੀ ਆ। ਹਾਲਾਂਕਿ ਆਉਂਦੇ ਇੱਕ ਦੋ ਦਿਨਾਂ ਦੇ ਵਿੱਚ ਬਾਰਿਸ਼ ਦੱਸੀ ਹੋਈ ਆ, ਹਿਮਾਚਲ 'ਚ ਜ਼ਿਆਦਾ, ਪੰਜਾਬ 'ਚ ਘੱਟ, ਪਰ ਫਿਰ ਵੀ ਇਹ ਕਿਹਾ ਜਾ ਰਿਹਾ ਕਿ ਹੁਣ ਫਰਦਰ ਇਹ ਜਿਹੜੇ ਹੜ੍ਹ ਨੇ ਉਹ ਵਧਣਗੇ ਨਹੀਂ। ਹਾਂ, ਡੈਮਾਂ 'ਚੋਂ ਪਾਣੀ ਥੋੜ੍ਹਾ ਬਹੁਤ ਜ਼ਿਆਦਾ ਛੱਡਿਆ ਜਾ ਸਕਦਾ, ਜਿਵੇਂ ਕੱਲ੍ਹ ਵੀ ਪਚਵੰਜਾ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਸੀ ਭਾਖੜਾ 'ਚੋਂ, ਪਰ ਇਹ ਸਾਰੀ ਚੀਜ਼ ਹੁਣ ਕੰਟਰੋਲ ਦੇ ਵਿੱਚ ਰਹੂਗੀ ਫਿਲਹਾਲ।
ਜੀ।
ਔਰ ਜਿਹੜਾ ਹੁਣ ਮਸਲਾ ਉਹ ਅਸੀਂ ਸਾਰੇ ਜਾਣਦੇ ਹਾਂ, ਜਿਹੜਾ ਪੈਸੇ ਨਾਲ ਹੱਲ ਹੋਣਾ, ਉਹ ਹੈਗਾ ਰਿਲੀਫ ਦਾ, ਰੀਹੈਬਿਲਿਟੇਸ਼ਨ ਦਾ ਤੇ ਜ਼ਿੰਦਗੀ ਨੂੰ ਦੁਬਾਰਾ ਲੀਹ ਤੇ ਕਿਵੇਂ ਲੈ ਕੇ ਆਉਣਾ ਜੀ।
ਲਾਲਪੁਰਾ ਫਿਰ ਉਹਨੂੰ ਜੇਲ੍ਹ ਬੋਲ ਗਈ, ਕੈਦ ਬੋਲ ਗਈ।
ਰੋਮਾਣਾ ਸਾਹਿਬ, ਬਿਲਕੁਲ ਕਹਿ ਤਾਂ ਬੋਲ ਗਈ ਸੀ ਪਰਸੋਂ ਹੀ, ਪਰ ਅੱਜ ਚਾਰ ਸਾਲ ਦੀ ਸਜ਼ਾ ਜਿਹੜੀ ਉਹ ਵੀ ਅਨਾਉਂਸ ਕਰ ਦਿੱਤੀ ਗਈ। ਔਰ ਲਾਲਪੁਰਾ ਸਾਹਿਬ ਦੀ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਜੇਲ੍ਹ ਦੀ ਹਾਜ਼ਰੀ ਤੇ ਵਿਧਾਨ ਸਭਾ ਦੇ ਵਿੱਚ ਉਹਨਾਂ ਦੀ ਹਾਜ਼ਰੀ ਜਿਹੜੀ ਹੈ ਕੈਂਸਲ। ਇਹ ਕਾਨੂੰਨ ਦੇ ਅਨੁਸਾਰ ਦੋ ਸਾਲ ਜਾਂ ਉਸ ਤੋਂ ਵੱਧ ਦੀ ਸਜ਼ਾ ਹੋ ਜਾਂਦੀ ਆ ਤਾਂ ਵਿਦ ਇਮੀਡੀਏਟ ਇਫੈਕਟ ਜਿਹੜੀ ਉਹਨਾਂ ਦੇ ਐਮ ਐਲ ਏ ਜਾਂ ਬਤੌਰ ਮੈਂਬਰ ਪਾਰਲੀਮੈਂਟ ਤੋਂ ਉਹਨਾਂ ਦੀ ਮੈਂਬਰੀ ਆ ਉਹ ਉਸੇ ਸਮੇਂ ਖਤਮ ਹੋ ਜਾਂਦੀ ਆ। ਔਰ ਇਹ ਵੱਡੀ ਖਬਰ ਆ ਪੰਜਾਬ ਵਾਸਤੇ। ਲਾਲਪੁਰਾ ਸਾਹਿਬ ਨੂੰ ਸਜ਼ਾ ਹੋਈ ਆ, ਸਜ਼ਾ ਬੋਲ ਗਈ, ਤਾਂ ਹੁਣ ਪੀੜਤਾਂ ਵਾਸਤੇ ਤਾਂ ਖੈਰ ਇਹ ਵੱਡੀ ਰਾਹਤ ਦੀ ਖਬਰ ਆ। ਪਰਿਵਾਰ ਬੜਾ ਖੁਸ਼ ਸੀ ਇਸ ਗੱਲ ਦਾ, ਹਾਲਾਂਕਿ ਸਾਢੇ ਬਾਰਾਂ ਸਾਲ ਕਹਿੰਦੇ ਲੱਗ ਗਏ ਇਸ ਮਸਲੇ ਨੂੰ, ਕਿਉਂਕਿ ਕਦੇ ਗਵਾਹੀਆਂ ਨਹੀਂ ਭੁਗਤਾਉਣ ਦਿੰਦੇ ਸੀ, ਕਦੇ ਆਪ ਗੈਰ ਹਾਜ਼ਰ, ਕਦੇ ਦੂਜੇ ਨੂੰ ਗੈਰ ਹਾਜ਼ਰ ਕਰ ਦੇਣਾ, ਇਹ ਮਸਲਾ ਲਮਕਾਇਆ ਜਾ ਰਿਹਾ ਸੀ। ਪਰ ਅਖੀਰ ਨੂੰ ਲਾਲਪੁਰਾ ਸਾਹਿਬ ਤੇ ਉਹਨਾਂ ਦੇ ਸੱਤ ਸਾਥੀ ਜਿਹੜੇ ਆ ਉਹ ਚਾਰ ਸਾਲ ਦੀ ਸਜ਼ਾ ਦੇ ਵਿੱਚ ਲਈ ਜੇਲ੍ਹ ਭੇਜ ਦਿੱਤੇ ਗਏ, ਜਿਨ੍ਹਾਂ ਚੋਂ ਪੰਜ ਪੁਲਿਸ ਮੁਲਾਜ਼ਮ ਨੇ। ਬਹੁਤ ਅਹਿਮ ਹੋ ਜਾਂਦਾ ਹੈ ਸਾਰੇ ਚੀਜ਼ ਨੂੰ ਦੇਖਣਾ ਰੋਮਾਣਾ ਸਾਹਿਬ। ਔਰ ਹੁਣ ਜਿਹੜੀ ਦੂਸਰੀ ਗੱਲ ਆ ਰੋਮਾਣਾ ਸਾਹਿਬ, ਇਹਦੇ ਨਾਲ ਹੀ ਕਿ ਪੰਜਾਬ ਸਰਕਾਰ ਵਾਸਤੇ ਤੇ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਵਾਸਤੇ ਇੱਕ ਬੜਾ ਅਜੀਬ ਜਿਹਾ ਸਿਨੈਰੀਓ ਬਣ ਜਾਣਾ। ਮਾਝੇ ਦੇ ਦੋ ਇਲਾਕਿਆਂ ਜਿਹੜੇ ਗੁਆਂਢੀ ਇਲਾਕੇ ਆ, ਤਰਨਤਾਰਨ ਤੇ ਖਡੂਰ ਸਾਹਿਬ, ਉਹਨਾਂ ਦੇ ਵਿੱਚ ਬਾਈ ਇਲੈਕਸ਼ਨ ਮੋਸਟ ਲਾਈਕਲੀ ਇਕੱਠੀ ਆਊਗੀ। ਜੇ ਸੂਬੇ ਦੇ ਵਿੱਚ ਇੱਕ ਸੀਟ ਖਾਲੀ ਹੋਈ ਆ, ਦੂਜੀ ਖਾਲੀ ਆ, ਤਾਂ ਦੋਨੋਂ ਬਾਈ ਇਲੈਕਸ਼ਨਾਂ ਇਕੱਠੀਆਂ ਹੋਣਗੀਆਂ। ਹੁਣ ਇਸ ਖਿੱਤੇ ਦੀ ਬਾਈ ਇਲੈਕਸ਼ਨ ਦੇ ਵਿੱਚ ਮੈਨੂੰ ਲੱਗਦਾ ਕਈ ਧਿਰਾਂ ਦੀ ਜਿਹੜੀ ਰਾਜਨੀਤੀ ਆ ਉਹ ਜਾਂ ਤਾਂ ਨਿਖਰ ਕੇ ਸਾਹਮਣੇ ਆਊ ਜਾਂ ਫਿਰ ਰੋਲ ਦਿੱਤੀ ਜਾਊਗੀ। ਇਹ 'ਚ ਬਹੁਤ ਅਹਿਮ ਹੋ ਜੂ ਸਰਕਾਰ ਵਾਸਤੇ ਵੀ, ਸਰਕਾਰ ਦਾ ਰੋਲ। ਤੇ ਦੂਸਰਾ ਸਭ ਤੋਂ ਅਹਿਮ ਜੋ ਅਸੀਂ ਦੇਖਦੇ ਹਾਂ, ਜਿਹੜੇ ਇਸ ਸਮੇਂ ਤਿੰਨ ਅਕਾਲੀ ਦਲ ਚੱਲ ਰਹੇ ਆ, ਵੈਸੇ ਤਾਂ ਚੌਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਾਹਿਬ ਵੀ ਹੈ, ਪਰ ਉਸ ਖਿੱਤੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵਾਲਾ, ਜਿਹੜਾ ਨਵਾਂ ਸੁਰਜੀਤ ਅਕਾਲੀ ਦਲ ਆ, ਤੇ ਅੰਮ੍ਰਿਤਪਾਲ ਸਿੰਘ ਉਹਨਾਂ ਵਾਲਾ ਵਾਰਸ ਪੰਜਾਬ ਦੇ ਅਕਾਲੀ ਦਲ, ਉਹਨਾਂ ਦੀ ਇਸ ਇਲਾਕੇ ਦੇ ਵਿੱਚ ਕਿਉਂਕਿ ਮੈਂਬਰ ਪਾਰਲੀਮੈਂਟ ਨੇ ਅੰਮ੍ਰਿਤਪਾਲ ਸਿੰਘ, ਉਹਨਾਂ ਵਾਸਤੇ ਵੀ ਵੱਡੀ ਇੱਕ ਪ੍ਰੀਖਿਆ ਇਹ ਚੋਣਾਂ ਹੋ ਸਕਦੀਆਂ ਨੇ। ਸੋ ਮਨਜਿੰਦਰ ਸਿੰਘ ਲਾਲਪੁਰਾ ਉਹਨਾਂ ਨੇ ਆਪ ਜੋ ਕੰਮ ਕੀਤਾ ਉਹਦੇ ਨਾਲ ਇਕੱਲੇ ਆਪਣੇ ਆਪ ਨੂੰ ਸਜ਼ਾ ਨਹੀਂ ਦਿੱਤੀ, ਮੈਨੂੰ ਲੱਗਦਾ ਸਰਕਾਰ ਨੂੰ ਤੇ ਬਾਕੀ ਪੋਲੀਟੀਕਲ ਪਾਰਟੀਆਂ ਵਾਸਤੇ ਵੀ ਇੱਕ ਵੱਡਾ ਐਗਜ਼ਾਮੀਨੇਸ਼ਨ ਜਿਹੜਾ ਉਹ ਛੱਡ ਕੇ ਜਾ ਰਹੇ ਆ ਜੀ।
ਤੇ ਗਰੇਵਾਲ ਸਾਹਿਬ, ਬਠਿੰਡੇ ਬਾਰੇ ਤੁਸੀਂ ਕੱਲ੍ਹ ਦੱਸਿਆ ਸੀ ਜਾਂਦੇ ਜਾਂਦਿਆਂ ਕਿ ਕੋਈ ਧਮਾਕਾ ਹੋਇਆ, ਉਹਦੇ ਬਾਰੇ ਹੋਰ ਵਿਸਤਾਰ ਤੁਹਾਡੇ ਕੋਲੇ ਹੈ, ਉਹ ਸ਼ੇਅਰ ਕਰਿਓ।
ਰੋਮਾਣਾ ਸਾਹਿਬ, ਜਿਵੇਂ ਮੈਂ ਕੱਲ੍ਹ ਦੱਸਿਆ ਸੀ ਕਿ ਧਮਾਕੇ ਹੋਏ ਆ, ਮਲਟੀਪਲ ਦੱਸੇ ਜਾ ਰਹੇ ਸੀ, ਦੋ ਜਾਂ ਇਸ ਤੋਂ ਵੀ ਵੱਧ ਦੱਸੇ ਜਾ ਰਹੇ ਸੀ, ਪਰ ਉਹਦਾ ਕਾਰਨ ਕੀ ਹੈ ਇਹ ਨਹੀਂ ਦੱਸਿਆ ਗਿਆ ਸੀ। ਉਸ ਮਕਾਨ ਦੇ ਵਿੱਚ ਜਿਹੜੇ ਹਾਜ਼ਰ ਪਿਓ ਪੁੱਤ ਸੀ ਉਹ ਹਸਪਤਾਲ ਜੇਰੇ ਇਲਾਜ ਸੀ। ਪਰ ਅੱਜ ਕੁਝ ਗੱਲਾਂ ਸਪਸ਼ਟ ਹੋਈਆਂ, ਕੁਝ ਹਜੇ ਵੀ ਪਰਦੇ ਦੇ ਪਿੱਛੇ ਨੇ ਰੋਮਾਣਾ ਸਾਹਿਬ। ਇੱਕ ਗੱਲ ਤਾਂ ਸਪਸ਼ਟ ਹੋਈ ਆ ਕਿ ਇਹ ਜਿਹੜਾ ਧਮਾਕਾ ਹੋਇਆ ਇਹ ਗੁਰਪ੍ਰੀਤ ਸਿੰਘ ਨਾਮ ਦੇ ਨੌਜਵਾਨ ਵੱਲੋਂ ਆਨਲਾਈਨ ਕੁਝ ਵਿਸਫੋਟਕ ਮੰਗਾਏ ਗਏ ਸੀ ਔਰ ਉਹਨਾਂ ਦੇ ਉੱਤੇ ਯੂਟਿਊਬ ਤੋਂ ਦੇਖ ਕੇ ਕੁਝ ਤਜਰਬੇ ਕਰ ਰਿਹਾ ਸੀ ਜਾਂ ਬੰਬ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਔਰ ਜਿਹੜੇ ਸ਼ਾਇਦ ਮਿਸਫਾਇਰ ਕਰਕੇ ਜਾਂ ਤਜਰਬਾ ਫੇਲ ਹੋ ਗਿਆ, ਧਮਾਕਾ ਹੋਇਆ। ਪਹਿਲਾਂ ਮੁੰਡਾ ਫੱਟੜ ਹੋਇਆ, ਉਸ ਨੂੰ ਚੁੱਪ ਚਪੀਤੇ ਇੱਕ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਬਾਅਦ ਵਿੱਚੋਂ ਪਿਓ ਸ਼ਾਇਦ ਕੁਝ ਕਰਨ ਗਿਆ ਸੀ ਜਾਂ ਅਚਾਨਕ ਵੈਸੇ ਫਟ ਗਿਆ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹਜੇ। ਉਹ ਵੀ ਫੱਟੜ ਹੋਇਆ, ਜਦੋਂ ਉਹ ਵੀ ਹਸਪਤਾਲ ਗਿਆ ਤੇ ਵੱਡਾ ਧਮਾਕਾ ਹੋਇਆ ਸੀ ਤਾਂ ਲੋਕਾਂ ਨੂੰ ਪਤਾ ਲੱਗਿਆ ਤੇ ਪੁਲਿਸ ਨੂੰ ਪਤਾ ਲੱਗਿਆ। ਹੁਣ ਪੁਲਿਸ ਨੇ ਇਹਦੇ ਬਾਬਤ ਦੱਸਿਆ, ਅੱਜ ਡੀਜੀਪੀ ਸਾਹਿਬ ਨੇ ਜਾਣਕਾਰੀ ਦਿੱਤੀ ਹੈ ਕਿ ਘਰ ਨੂੰ ਸੀਲ ਕਰ ਦਿੱਤਾ ਗਿਆ, ਫੋਰੈਂਸਿਕ ਟੀਮਾਂ ਪਹੁੰਚ ਚੁੱਕੀਆਂ ਨੇ, ਫੌਜ ਦੇ ਆਲਾ ਅਧਿਕਾਰੀ ਤੇ ਬੰਬ ਸਕੁਆਡ ਜਿਹੜੇ ਆ ਉੱਥੇ ਪਹੁੰਚ ਚੁੱਕੇ ਆ। ਹਜੇ ਤੱਕ ਇਹ ਜਾਣਕਾਰੀ ਦਿੱਤੀ ਗਈ ਹੈ ਪੁਲਿਸ ਵੱਲੋਂ ਕਿ ਉਸ ਨੌਜਵਾਨ ਲੜਕੇ ਦੇ ਫੋਨ ਦੇ ਵਿੱਚੋਂ ਬਹੁਤ ਸਾਰੇ ਵੀਡੀਓਜ਼ ਮਿਲੇ ਆ, ਭੜਕਾਊ ਵੀਡੀਓਜ਼ ਨੇ। ਔਰ ਹੈਰਾਨਗੀ ਇਸ ਗੱਲ ਦੀ ਹੈ ਕਿ ਕੁਝ ਵੱਡੇ ਨਾਮੀ ਅੱਤਵਾਦੀ ਜਿਹਨਾਂ ਨੂੰ ਭਾਰਤ ਨੇ ਗਰਦਾਨਿਆ ਹੋਇਆ, ਜੈਸ਼ ਏ ਮੁਹੰਮਦ ਦੇ ਮਸੂਦ ਅਜ਼ਹਰ ਵਰਗੇ, ਉਹਨਾਂ ਦੀ ਕੰਟੈਕਟ ਡਿਟੇਲਸ ਨੇ ਰੋਮਾਣਾ ਸਾਹਿਬ ਉਹਦੇ ਵਿੱਚ ਦੱਸਿਆ ਜਾ ਰਿਹਾ, ਔਰ ਉਹਨਾਂ ਦੇ ਭੜਕਾਊ ਵੀਡੀਓਜ਼ ਜਿਹੜੇ ਨੇ ਬਹੁਤ ਸਾਰੇ ਉੱਥੋਂ ਮਿਲੇ ਆ। ਹੁਣ ਇਹ ਇੱਕ ਵਨ ਆਫ ਇੰਸੀਡੈਂਸ ਆ ਜਾਂ ਪਾਰਟ ਆਫ ਲਾਰਜਰ ਕਨਸਪੀਰੇਸੀ ਆ, ਇਹ ਹਜੇ ਪੁਲਿਸ ਨੇ ਸਾਂਝੀ ਨਹੀਂ ਕੀਤੀ ਗੱਲਬਾਤ, ਕਿਉਂਕਿ ਜਿਸ ਵਿਅਕਤੀ ਦੇ ਉੱਤੇ ਐਫ ਆਈ ਆਰ ਕੀਤੀ ਗਈ ਹੈ, ਨੌਜਵਾਨ ਗੁਰਪ੍ਰੀਤ ਸਿੰਘ, ਜਿਹੜਾ ਉੱਨੀ ਸਾਲ ਦਾ ਦੱਸਿਆ ਜਾ ਰਿਹਾ ਤੇ ਬਾਰ੍ਹਵੀਂ ਕਰਕੇ ਹਜੇ ਉਸਨੇ ਸ਼ਾਇਦ ਲਾਅ ਦੇ ਵਿੱਚ ਐਡਮਿਸ਼ਨ ਲਈ ਹੈ, ਜਿਹੜਾ ਫਾਈਵ ਈਅਰ ਕੋਰਸ ਚੱਲਦਾ, ਛੋਟੀ ਉਮਰ ਆ, ਔਰ ਇਹ ਇਕੱਲਾ ਕਰ ਰਿਹਾ ਸੀ ਜਾਂ ਕਿਸੇ ਵੱਡੀ ਟੀਮ ਦਾ ਹਿੱਸਾ, ਇਹਦੇ ਬਾਰੇ ਆਉਂਦੇ ਦਿਨਾਂ ਦੇ ਵਿੱਚ ਦੱਸਿਆ ਜਾਊਗਾ। ਪਰ ਡੀਜੀਪੀ ਸਾਹਿਬ ਨੇ ਅੱਜ ਸਿਰਫ ਇੰਨੀ ਜਾਣਕਾਰੀ ਜਿਹੜੀ ਆ ਉਹ ਮੀਡੀਆ ਨਾਲ ਸਾਂਝੀ ਕੀਤੀ ਆ ਜੀ।
ਕੰਗਨਾ ਨੂੰ ਸੁਪਰੀਮ ਕੋਰਟ ਚੋਂ ਰਿਲੀਫ ਨਹੀਂ ਮਿਲਿਆ, ਇੰਨੀ ਕੁ ਸੁਰਖੀ ਮੇਰੇ ਕੋਲ ਆ, ਪਰ ਵਿਸਥਾਰ ਨਹੀਂ ਮੈਨੂੰ ਪਤਾ ਕਿ ਇਹ ਬਠਿੰਡੇ ਵਾਲਾ ਕੇਸ ਹੈ ਜਿਹੜਾ ਮਾਤਾ ਦੇ ਵਿਰੁੱਧ ਬੋਲਿਆ ਸੀ ਜਾਂ ਕੋਈ ਹੋਰ ਕੇਸ ਹੈ ਕੋਈ?
ਬਿਲਕੁਲ ਠੀਕ ਪਛਾਣਿਆ ਰੋਮਾਣਾ ਸਾਹਿਬ ਤੁਸੀਂ, ਇਹ ਉਹੀ ਮਾਤਾ ਮਹਿੰਦਰ ਕੌਰ ਦੇ ਖਿਲਾਫ ਬੋਲੀ ਗਈ, ਟਵੀਟ ਕੀਤੀ ਗਈ, ਸੋਸ਼ਲ ਮੀਡੀਆ ਦੇ ਉੱਤੇ ਖੜਕਾਟ ਪਾਇਆ ਗਿਆ ਸੀ ਜਿਸ ਟਵੀਟ ਨਾਲ, ਉਸੇ ਟਵੀਟ ਦਾ ਅਸਰ ਆ ਇਹ, ਕਿਉਂਕਿ ਡੈਫਾਮੇਸ਼ਨ ਦਾ ਸੂਟ ਫਾਈਲ ਕੀਤਾ ਗਿਆ ਸੀ ਬਠਿੰਡਾ ਵਿਖੇ।
ਉਸ ਤੋਂ ਬਾਅਦ ਕੰਗਣਾ ਰਣੌਤ ਇਸ ਨੂੰ ਚੈਲੰਜ ਕਰ ਰਹੇ ਨੇ। ਇਸ ਨੂੰ ਰੱਦ ਕਰਵਾਉਣ ਦੇ ਲਈ ਪਹਿਲਾਂ ਮਾਨਯੋਗ ਹਾਈ ਕੋਰਟ ਪਹੁੰਚੇ, ਉੱਥੋਂ ਜਵਾਬ ਮਿਲਿਆ, ਮਾਨਯੋਗ ਸੁਪਰੀਮ ਕੋਰਟ ਪਹੁੰਚੇ। ਅੱਜ ਉਹਦੀ ਫੈਸਲਾ ਸੀ ਤੇ ਮਾਨਯੋਗ ਸੁਪਰੀਮ ਕੋਰਟ ਨੇ ਉਹਨਾਂ ਦੀ ਇਹ ਪਲੀ ਕਿ ਜੀ ਇਹ ਤਾਂ ਅੱਗਿਓਂ ਕੋਈ ਆਇਆ ਸੀ, ਮੈਂ ਤਾਂ ਫਾਰਵਰਡ ਕੀਤਾ ਸੀ, ਇਸ ਨੂੰ ਰਿਜੈਕਟ ਕਰ ਦਿੱਤਾ, ਇਹ ਕਹਿੰਦੇ ਹੋਏ ਕਿ ਤੁਸੀਂ ਇਹਨੂੰ ਸਪਾਈਸ ਅਪ ਕੀਤਾ, ਯਾਨੀ ਇੱਥੇ ਟਿੱਪਣੀ ਲਿਖ ਕੇ ਜਿਹੜੀ ਪੋਸਟ ਕੀਤੀ ਆ ਇਗਨੋਰ ਨਹੀਂ ਕੀਤੀ ਜਾ ਸਕਦੀ ਤੇ ਤੁਹਾਨੂੰ ਇਹ ਕੇਸ ਦਾ ਸਾਹਮਣਾ ਕਰਨਾ ਪੈਣਾ।
ਕੰਗਣਾ ਰਣੌਤ ਨੇ ਦੇ ਮੂੰਹ 'ਚ ਜੋ ਆਉਂਦਾ ਉਹ ਬੋਲਦੀ ਰਹੀ ਹੈ। ਪਹਿਲਾਂ ਉਹ ਬੰਬਈਆ ਫਿਲਮਾਂ ਦੇ ਵਿੱਚ ਉਹਦਾ ਕੰਮ ਚੱਲ ਪਿਆ, ਕਿਉਂਕਿ ਉਹ ਜਿਹੜੇ ਉੱਥੇ ਸਟਾਰ ਨੈਪੋਟਿਜ਼ਮ ਦੇ ਵਿਰੁੱਧ ਬੋਲਦੀ ਸੀਗੀ ਕਿ ਵੱਡੇ ਸਿਤਾਰਿਆਂ ਦੇ ਬੇਟੇ ਜਿਹੜੇ ਨੇ ਜਾਂ ਬੱਚੇ ਨੇ ਉਹਨਾਂ ਦੇ, ਉਹਨਾਂ ਨੂੰ ਫਿਲਮਾਂ ਜ਼ਿਆਦਾ ਮਿਲਦੀਆਂ, ਤਾਂ ਉਦੋਂ ਤਾਂ ਲੋਕਾਂ ਨੂੰ ਸ਼ਾਇਦ ਚੰਗੀ ਲੱਗਦੀ ਹੋਏਗੀ, ਲੇਕਿਨ ਉਹ ਉਹਦਾ ਜਿਹੜਾ ਮੂੰਹ ਫੱਟ ਸੁਭਾਅ ਸੀਗਾ ਉਹ ਲਗਾਤਾਰ ਬਰਕਰਾਰ ਰਿਹਾ। ਔਰ ਕਿਸਾਨ ਐਜੀਟੇਸ਼ਨ ਦੇ ਦਰਮਿਆਨ ਉਹਨੇ ਬਹੁਤ ਕਸੂਤੀਆਂ ਗੱਲਾਂ ਕੀਤੀਆਂ, ਵਿਉ ਭਰੀਆਂ ਗੱਲਾਂ ਕੀਤੀਆਂ ਔਰ ਲੋਕੀ ਇਹ ਆਖਣ ਲੱਗੇ ਸਨ ਕਿ ਇਹ ਕਿਰਾਏ ਤੇ ਬੋਲਦੀ ਹੈ, ਭਾੜੇ ਦੀ ਸਪੀਕਰ ਬਣ ਕੇ ਰਹਿ ਗਈ ਹੈ, ਇਹ ਬੀਜੇਪੀ ਦਾ ਇੱਕ ਢੰਡੋਰਚੀ ਬਣ ਕੇ ਰਹਿ ਗਈ ਹੈ। ਔਰ ਬਜ਼ੁਰਗਵਾਰ ਮਾਤਾ ਦੇ ਉੱਤੇ ਕੀਤੀਆਂ ਗਈਆਂ ਤਿੱਖੀਆਂ ਟਿੱਪਣੀਆਂ ਜਿਹੜੀਆਂ ਉਹ ਬਹੁਤ ਸਾਰੇ ਲੋਕਾਂ ਨੇ ਉਸ ਨੂੰ ਨਾਪਸੰਦ ਕੀਤਾ ਸੀ ਔਰ ਉਹਨਾਂ ਆਖਿਆ ਸੀਗਾ ਕਿ this shouldn't be coming from somebody ਜਿਹੜਾ ਕਿ ਮੈਂਬਰ ਪਾਰਲੀਮੈਂਟ ਹੈ ਜਾਂ ਜਿਹੜਾ ਸੈਲੈਬ੍ਰਿਟੀ ਸਟੇਟਸ ਇੰਜੋਏ ਕਰਦਾ ਹੈਗਾ, ਉਹਨਾਂ ਨੂੰ ਇੱਕ ਆਮ ਬਜ਼ੁਰਗ ਔਰਤ ਨਾਲ ਕੀ ਸਾੜਾ ਹੋ ਸਕਦਾ ਦੀ ਗੱਲਬਾਤ। ਤੇ ਸੁਪਰੀਮ ਕੋਰਟ 'ਚ ਗਰੇਵਾਲ ਸਾਹਿਬ ਨੇ ਦੱਸਿਆ ਕਿ ਉਹਦੀ ਰਾਹਤ ਉਹਨਾਂ ਨੂੰ ਨਹੀਂ ਮਿਲੀ। ਅੰਮ੍ਰਿਤਸਰ ਸ਼ਹਿਰ ਦੀ ਤੁਸੀਂ ਮੈਨੂੰ ਸਵੇਰੇ ਗੱਲ ਕਰ ਰਹੇ ਸੀ ਕਿ ਇੱਕ ਬੜੀ ਮਸ਼ਹੂਰ ਉੱਥੋਂ ਦੀ ਖਾਣ ਪੀਣ ਦੀਆਂ ਚੀਜ਼ਾਂ ਵਸਤਾਂ ਬੜੀਆਂ ਮਸ਼ਹੂਰ ਨੇ, ਪਰ ਇੱਕ ਚੀਜ਼ ਜਿਹੜੀ ਹੈ ਉਹ ਇਸ ਵੇਲੇ ਕਿਸੇ ਖਾਸ ਪਾਇਦਾਨ ਨੂੰ ਲੰਘ ਕੇ ਉੱਪਰ ਆ ਗਈ ਹੈ।
Romana ਸਾਹਿਬ, ਉੱਪਰਲੇ ਪਾਸੇ ਬਨੇਰੇ ਨੂੰ ਹੱਥ ਪਾ ਲਿਆ ਤੇ ਬਸ ਲੰਘਣ ਵਾਲੀ ਆ, ਕਿਉਂਕਿ ਅੰਮ੍ਰਿਤਸਰੀ ਕੁਲਚਾ, ਅੰਮ੍ਰਿਤਸਰੀ ਕੁਲਚੇ ਨੂੰ ਜੀ I tag ਦਿਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਵਾਸਤੇ ਜਿਹੜਾ ਪੰਜਾਬ ਦਾ ਫੂਡ ਪ੍ਰੋਸੈਸਿੰਗ ਵਿਭਾਗ ਆ, ਉਹਨਾਂ ਨੇ ਆਪਣਾ ਇਹ ਜਿਹੜਾ ਕੰਮ ਆ ਉਹ ਸ਼ੁਰੂ ਕਰ ਦਿੱਤਾ ਔਰ ਇਹਦੀ ਜਾਣਕਾਰੀ ਦਿੱਤੀ ਗਈ ਸੀ ਅੱਜ ਵਿਭਾਗ ਦੇ ਮੁਖੀ ਜਿਹੜੇ ਸਕੱਤਰ ਦੇ ਪ੍ਰਮੁੱਖ ਸਕੱਤਰ ਰਾਖੀ ਗੁਪਤਾ ਭੰਡਾਰੀ, ਉਹਨਾਂ ਨੇ ਜਾਣਕਾਰੀ ਦਿੱਤੀ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੇ ਜਿਹੜਾ ਪੰਜਾਬ ਦਾ ਫੂਡ ਪ੍ਰੋਸੈਸਿੰਗ ਸੈਕਟਰ ਹੈ ਪੰਜਾਬ ਦਾ, ਉਹਨਾਂ ਨੇ ਹੁਣ ਇਹ ਕੋਸ਼ਿਸ਼ ਕੀਤੀ ਹੈ ਕਿ ਫੂਡ ਕੈਟਾਗਰੀ ਦੇ ਵਿੱਚ ਅੰਮ੍ਰਿਤਸਰੀ ਕੁਲਚੇ ਨੂੰ ਜੀ I tag ਦਵਾਇਆ ਜਾਵੇ। ਹੁਣ ਸਵਾਲ ਇਹ ਹੈ ਰੋਮਾਣਾ ਸਾਹਿਬ ਕਿ ਜੀ I tag ਕੀ ਆ? ਜੀ I tag basically ਇੱਕ ਆਇਡੈਂਟੀਫਿਕੇਸ਼ਨ ਆ, ਅਥੈਂਟੀਕੇਸ਼ਨ ਆ ਕਿ ਇਹ ਜੋ ਵੀ ਚੀਜ਼ ਆ, ਜਿਹੜੀ ਵੀ ਚੀਜ਼ ਆ, ਚਾਹੇ ਉਹ ਖੇਤੀਬਾੜੀ ਨਾਲ ਸੰਬੰਧਿਤ ਆ, ਚਾਹੇ ਉਹ ਖਾਣ ਪੀਣ ਵਾਲੀ ਚੀਜ਼ ਆ, ਚਾਹੇ ਉਹ ਦਸਤਕਾਰੀ ਆ, ਉਹ ਚੀਜ਼ ਫਲਾਂ ਫਲਾਂ ਇਲਾਕੇ ਦੇ ਨਾਲ ਸੰਬੰਧਿਤ ਆ ਤੇ ਜੇ ਕੋਈ ਉਹਦਾ ਨਾਮ ਵਰਤੂਗਾ ਤਾਂ ਸਿਰਫ ਉਸ ਇਲਾਕੇ ਦਾ ਜਿੱਥੇ ਉਹ ਬਣੀ ਆ ਉਹ ਵਰਤ ਸਕਦਾ। ਐਕਸ ਵਾਈ ਜ਼ੈਡ ਜਗ੍ਹਾ ਜਗ੍ਹਾ ਦੀ ਚੀਜ਼ ਨੂੰ ਉਹ ਨਾਮ, ਪਾਰਟਿਕੂਲਰ ਨਾਮ ਨਹੀਂ ਦਿੱਤਾ ਜਾ ਸਕਦਾ। ਔਰ ਇਹਨੂੰ ਜੀ I tag ਨੂੰ ਜੀਓਗ੍ਰਾਫੀਕਲ ਇੰਡੀਕੇਸ਼ਨ ਦੇ ਤੌਰ ਤੇ ਇਹਨੂੰ ਕਿਹਾ ਜਾਂਦਾ ਜੀ ਆਈ, ਔਰ ਇਹ ਕੌਮਾਂਤਰੀ ਚੱਲਦੀ ਆ, ਇਕੱਲੇ ਭਾਰਤ ਦੇ ਵਿੱਚ ਨਹੀਂ, ਕੌਮਾਂਤਰੀ ਪੱਧਰ ਤੇ ਇਹ ਇਸ ਨੂੰ ਦੇਖਿਆ ਜਾਂਦਾ। ਔਰ ਬਹੁਤ ਸਾਰੀਆਂ ਚੀਜ਼ਾਂ ਨੂੰ ਫਾਇਦਾ ਵੀ ਹੋਇਆ ਰੋਮਾਣਾ ਸਾਹਿਬ। ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ, ਅਜਿਹੇ ਪ੍ਰੋਡਕਟਸ ਜਿਹੜੇ ਕਿਸੇ ਖਾਸ ਖਿੱਤੇ ਨਾਲ ਸੰਬੰਧਿਤ ਸੀ, ਉਹ ਹਰ ਜਗ੍ਹਾ ਤੇ ਬਣ ਕੇ ਜਦੋਂ ਪਹੁੰਚਦੇ ਸੀ, ਕਿਹਾ ਜਾਂਦਾ ਸੀ ਕਿ ਇਹ ਜੀ ਫਲਾਂ ਆਈਟਮ ਆ, ਪਰ ਐਕਚੁਅਲ ਦੇ ਵਿੱਚ ਉਹ ਹੁੰਦੀ ਨਹੀਂ ਸੀ। ਜਿਵੇਂ ਕੋਲ੍ਹਾਪੁਰੀ ਚੱਪਲ ਲੁਧਿਆਣੇ ਬਣਦੀ ਹੋਈ ਹੋਵੇ ਤਾਂ ਵੀ ਉਹਨੂੰ ਕਹਿ ਦਿੰਦੇ ਸੀ ਇਹ ਸ਼ਕਲ ਉਹ ਦੇਤੀ ਕਿ ਕੋਲ੍ਹਾਪੁਰੀ ਚੱਪਲ ਆ। ਪਰ ਮੌਜੂਦਾ ਸਮੇਂ 'ਚ ਜਦੋਂ ਜੀ I tag ਲੱਗ ਗਿਆ ਤਾਂ ਕੋਲ੍ਹਾਪੁਰ ਦੇ ਵਿੱਚ ਬਣੀ ਹੋਈ ਚੱਪਲ ਜਿਹੜੀ ਆ, ਉਸ ਪੱਧਤੀ ਦੇ ਨਾਲ, ਉਸ ਤਕਨੀਕ ਦੇ ਨਾਲ ਬਣੀ ਹੋਈ ਚੱਪਲ ਨੂੰ ਹੀ ਕੋਲ੍ਹਾਪੁਰੀ ਚੱਪਲ ਕਿਹਾ ਜਾ ਸਕਦਾ। ਇਹ ਬਹੁਤ ਇੱਕ ਵਧੀਆ ਉਪਰਾਲਾ ਜਿਹਦੇ ਵੀ ਇਹ ਜੀ I tag ਦਾ ਕੰਮ ਸ਼ੁਰੂ ਕੀਤਾ ਸੀ। ਇਹਦੇ ਨਾਲ ਬਹੁਤ ਜੈਨੂਅਨ ਪ੍ਰੋਡਕਟਸ ਜਿਹੜੇ ਆ ਲੋਕਾਂ ਨੂੰ ਮਿਲਣੇ ਸ਼ੁਰੂ ਹੋਏ। ਹੁਣ ਆਸ ਉਮੀਦ ਕਰਦੇ ਹਾਂ, ਹਾਲਾਂਕਿ ਪੰਜਾਬ ਦੇ ਬਹੁਤ ਸਾਰੇ ਪ੍ਰੋਡਕਟ ਨਹੀਂ ਗੇ ਇਹਦੇ ਵਿੱਚ, ਪਰ ਜਦੋਂ ਅਸੀਂ ਬਾਸਮਤੀ ਦਾ ਜ਼ਿਕਰ ਕਰਦੇ ਹਾਂ ਰੋਮਾਣਾ ਸਾਹਿਬ, ਚਾਹੇ ਸੇਮ ਵੈਰਾਈਟੀ ਕਿਤੇ ਹੋਰ ਬਣੀ ਹੋਵੇ, ਪਰ ਪੰਜਾਬ, ਹਰਿਆਣਾ ਦੇ ਕੁਝ ਜ਼ਿਲ੍ਹੇ, ਪੱਛਮੀ ਉੱਤਰ ਪ੍ਰਦੇਸ਼ ਦੇ ਕੁਝ ਜ਼ਿਲ੍ਹੇ ਤੇ ਉੱਤਰਾਖੰਡ ਦੇ ਵਿੱਚ ਜਿਹੜੇ ਉਸ ਵੈਰਾਈਟੀ, ਪਾਰਟਿਕੂਲਰ ਵੈਰਾਈਟੀਆਂ ਲੱਗਦੀਆਂ ਨੇ, ਸੇਮ ਵੈਰਾਈਟੀਆਂ ਨੂੰ ਬਾਸਮਤੀ ਦਾ ਟੈਗ ਦਿੱਤਾ ਜਾਂਦਾ। ਬਾਕੀ ਦੇ ਜਿਹੜੇ ਜੋ ਫਾਈਨ ਚੌਲ, ਸੁਪਰ ਫਾਈਨ ਚੌਲ ਕਿਹਾ ਜਾ ਸਕਦਾ, ਪਰ ਉਸ ਨੂੰ ਤੁਸੀਂ ਬਾਸਮਤੀ ਬ੍ਰਾਂਡ ਕਰਕੇ ਨਹੀਂ ਵੇਚ ਸਕਦੇ। ਔਰ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਪੰਜਾਬ ਤੋਂ ਜੇ ਮੈਂ ਜ਼ਿਕਰ ਕਰਾਂ, ਫੁਲਕਾਰੀ ਇੱਕ ਆ, ਫੁਲਕਾਰੀ ਨੂੰ ਇਹ ਟੈਗ ਮਿਲਿਆ ਕਿ ਜੀ I tag ਆ, ਇਹ ਕਿਤੋਂ ਹੋਰ ਨਹੀਂ ਕੀਤੀ ਜਾ ਸਕਦੀ। ਫੁਲਕਾਰੀ ਦਾ ਮਤਲਬ ਪੰਜਾਬ ਦਾ। ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਬੀਕਾਨੇਰੀ ਭੁਜੀਆ, ਉਹ ਸਿਰਫ ਬੀਕਾਨੇਰ ਦਾ ਟੈਗ ਆ ਜੀ। ਰਾਜਸਥਾਨ ਦੇ ਵਿੱਚ ਬਣਦਾ ਜਿਹੜਾ ਭੁਜੀਆ ਉਹੀ ਬੀਕਾਨੇਰੀ ਭੁਜੀਆ ਕਿਹਾ ਜਾ ਸਕਦਾ। ਜੇ ਕੋਈ ਲੁਧਿਆਣੇ ਬੀਕਾਨੇਰੀ ਹਲਵਾਈ ਦੇ ਤੌਰ ਤੇ ਬਣਾ ਰਿਹਾ ਉਸਨੂੰ ਤਾਂ ਭੁਜੀਆ ਤਾਂ ਹੋ ਸਕਦਾ, ਪਰ ਉਹ ਬੀਕਾਨੇਰੀ ਭੁਜੀਆ ਨਹੀਂ ਹੋ ਸਕਦਾ। ਫਰੂਟਸ ਵਗੈਰਾ ਇਸੇ ਤਰੀਕੇ ਦੇ ਨਾਲ ਜੇ ਅਸੀਂ ਅਮਰੂਦ ਦੀ ਗੱਲ ਕਰਦੇ ਹਾਂ, ਇਲਾਹਾਬਾਦੀ ਅਮਰੂਦ ਆਪਾਂ ਐਵੇਂ ਕਹਿ ਦਿੰਦੇ ਹਾਂ, ਹਰ ਰੇਹੜੀ ਵਾਲਾ ਕਹਿ ਦੂਗਾ ਜੀ ਇਹ ਸਾਡਾ ਅਮਰੂਦ ਇਲਾਹਾਬਾਦੀ ਅਮਰੂਦ ਆ, ਜਦੋਂ ਕਿ ਇਲਾਹਾਬਾਦੀ ਅਮਰੂਦ ਨੂੰ ਵੀ ਜੀ I tag ਮਿਲਿਆ, ਅਲਫੋਂਸ ਅੰਬ ਨੂੰ ਵੀ ਮਿਲਿਆ। ਜਿਹੜਾ ਆਪਾਂ ਦੁਸ਼ਹਿਰੀ ਕਹਿੰਦੇ ਆ ਲਖਨਊ ਵਾਲਾ, ਅਸਲ ਵਿੱਚ ਮਲੀਹਾਬਾਦ ਦਾ ਉਹ ਹੁੰਦਾ, ਨੇੜੇ ਹੈਗਾ ਕਿਉਂਕਿ ਮੰਡੀ ਲਖਨਊ ਆ ਕਹਿ ਦਿੰਦੇ ਆ। ਨਾਗਪੁਰੀ ਸੰਤਰਾ, ਇਹ ਚੀਜ਼ਾਂ ਵੀ ਜਿਹੜੀਆਂ ਜੀ I tag 'ਚ ਆਉਂਦੇ ਨੇ। ਕੱਪੜਿਆਂ ਦੇ ਵਿੱਚ ਸਾੜੀਆਂ ਵੱਖ-ਵੱਖ ਕਿਸਮ ਦੀਆਂ, ਬਨਾਰਸੀ ਸਾੜੀਆਂ ਬਨਾਰਸ ਨਾਲ ਸੰਬੰਧਿਤ, ਕਾਂਜੀਵਰਮ ਦੀਆਂ ਸਾੜੀਆਂ ਸਾਊਥ ਇੰਡੀਆ ਨਾਲ ਸੰਬੰਧਿਤ, ਇਸੇ ਤਰੀਕੇ ਨਾਲ ਜਿਹੜੇ ਖਾਣ ਦੇ ਨਾਲ ਪੀਣ ਦੇ ਸ਼ੌਕੀਨ ਆ ਰੋਮਾਣਾ ਸਾਹਿਬ, ਉਹ ਵੀ ਕੁਝ ਚੀਜ਼ਾਂ ਹੈਗੀਆਂ ਨੇ। ਫੈਨੀ ਆ ਜਿਹੜੀ, ਉਹ ਸਿਰਫ ਗੋਆ ਦੇ ਕਾਜੂਆਂ ਦੀ ਸ਼ਰਾਬ ਨੂੰ ਫੈਨੀ ਕਿਹਾ ਜਾ ਸਕਦਾ। ਕੇਰਲਾ ਦੇ ਵਿੱਚ ਵੀ ਸ਼ਰਾਬ ਬਣਦੀ ਹੈ, ਪਰ ਉਹਨੂੰ ਫੈਨੀ ਨਹੀਂ ਕਿਹਾ ਜਾ ਸਕਦਾ। ਸ਼ੈਂਪੇਨ ਜਿਹੜੀ ਆ ਉਹ ਸਿਰਫ ਫਰਾਂਸ ਦੀ ਹੋ ਸਕਦੀ ਆ, ਸ਼ੈਂਪੇਨ ਕਿਤੇ ਹੋਰ ਉਹ ਜਿਹੜੀ ਆ ਉਹ ਨਹੀਂ ਬਣਾਈ ਜਾ ਸਕਦੀ। ਤੇ ਕੇਲਾ ਮੈਕਸੀਕੋ ਤੋਂ ਹੀ ਆਊਗੀ, ਉਹ ਕੋਈ ਹੋਰ ਉਹਦਾ ਨਾਮ ਜਿਹੜਾ ਇਸਤੇਮਾਲ ਨਹੀਂ ਕਰ ਸਕਦਾ। ਸੋ ਬੜੀ ਇੰਟਰਸਟਿੰਗ ਗੱਲ ਆ ਕਿ ਅੰਮ੍ਰਿਤਸਰ ਜਿਹੜਾ ਕਿ ਖਾਣ ਪੀਣ ਦੀਆਂ ਚੀਜ਼ਾਂ ਦੇ ਨਾਲ ਜਾਣਿਆ ਜਾਂਦਾ, ਬਹੁਤ ਸਾਰੀਆਂ ਅਧਿਆਤਮਿਕ ਤੇ ਧਾਰਮਿਕ ਚੀਜ਼ਾਂ ਦੇ ਨਾਲ, ਉੱਥੋਂ ਦਾ ਜਿਹੜਾ ਅੰਮ੍ਰਿਤਸਰੀ ਕੁਲਚਾ, ਉਹਨੂੰ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ I tag ਦਿਵਾਉਣ ਦੀ ਜੀ।
ਮੈਂ ਸਰੋਤਿਆਂ ਨੂੰ ਬੇਨਤੀ ਕਰਦਾ ਹਾਂ, ਕਾਲ ਕਰ ਸਕਦੇ ਹੋ ਕਿ ਤੁਹਾਡੇ ਸ਼ਹਿਰ ਦੀ, ਤੁਹਾਡੇ ਨਿੱਕੇ ਕਸਬੇ ਦੀ ਜਾਂ ਸ਼ਹਿਰ ਦੀ ਜਾਂ ਪਿੰਡ ਦੀ ਕੀ ਸਿਫਤ ਹੈ, ਕੀ ਖਾਸ ਗੱਲ ਹੈ ਉੱਥੋਂ ਦੀ ਜਿਹਦੇ ਕਰਕੇ ਤੁਹਾਡਾ ਪਿੰਡ ਜਾਣਿਆ ਜਾਂਦਾ ਹੈ। ਕੀ ਉਹ ਕਿਸੇ ਔਜ਼ਾਰ ਕਰਕੇ ਜਾਣਿਆ ਜਾਂਦਾ, ਕਿਸੇ ਟੂਲ ਕਰਕੇ ਜਾਣਿਆ ਜਾਂਦਾ, ਚੀਜ਼ ਕਰਕੇ ਜਾਂ ਕੱਪੜੇ ਕਰਕੇ? ਬਿਲਕੁਲ ਮੈਂ ਖਿਆਲ ਜੀ I tag ਤਾਂ ਨਹੀਂ ਮਿਲਿਆ ਹੋਏਗਾ। ਗਰੇਵਾਲ ਸਾਹਿਬ, ਪੁਰਾਣੇ ਜ਼ਮਾਨੇ 'ਚ ਗੱਲਾਂ ਕਰਦੇ ਸੀ ਕਿ ਪੱਤੋ ਦੇ ਸ਼ੌਕੀਨ, ਥਾਂਦੇ ਵਾਲਾ ਪਿੰਡ ਮੁਕਤਸਰ ਕੋਲ ਹੈ, ਉਹਦੀਆਂ ਗੱਲਾਂ ਕਰਦੇ ਸਨ ਲੋਕ। ਔਰ ਇਵੇਂ ਜਿਵੇਂ ਅੰਮ੍ਰਿਤਸਰ ਦੇ ਖਾਸ ਬਾਜ਼ਾਰ ਦੀ ਗੱਲ, ਪਟਿਆਲੇ ਦੇ ਬਾਈ ਨੰਬਰ ਫਾਟਕ ਦੀ ਗੱਲ, ਉੱਥੋਂ ਦੇ ਫੈਸ਼ਨ ਦੀ, ਉੱਥੋਂ ਦੀਆਂ ਪਟਿਆਲਾ ਸਲਵਾਰਾਂ ਦੀ ਗੱਲ। ਹੁਣ ਪਟਿਆਲਾ ਸਲਵਾਰ ਜੇਕਰ ਤੁਹਾਡੇ ਘੁਮਾਰ ਮੰਡੀ 'ਚ ਬਣੇਗੀ ਲੁਧਿਆਣੇ, ਤਾਂ ਉਹਨੂੰ ਫਿਰ ਪਟਿਆਲਾ ਸਲਵਾਰ ਨਹੀਂ ਕਿਹਾ ਜਾ ਸਕਦਾ।
ਇਹ ਤਾਂ ਨਹੀਂ ਪਤਾ, ਪਰ ਪਟਿਆਲੇ ਦਾ ਨਾਲਾ ਜਿਵੇਂ ਕਹਿ ਸਕਦੇ ਰੋਮਾਣਾ ਸਾਹਿਬ, ਜਿਹੜੀ ਦਸਤਕਾਰੀ ਕੰਮ ਕੀਤਾ ਜਾਂਦਾ ਉਹ ਕਿਹਾ ਹੋ ਸਕਦਾ। ਔਰ ਦੂਸਰਾ ਬਿਲਕੁਲ ਤੁਸੀਂ ਠੀਕ ਕਿਹਾ, ਜਦੋਂ ਔਜ਼ਾਰਾਂ ਦੀ ਗੱਲ ਕਰਦੇ ਆ ਤਾਂ ਉਹ ਗੀਤਾਂ ਦੇ ਵਿੱਚ ਆਉਂਦਾ ਕਿ ਸਹਿਣੇ ਬੰਦੀ ਦਾਤੀ ਤੇ ਕੀ ਆ, ਤੁਸੀਂ ਜ਼ਿਆਦਾ ਬਿਹਤਰ ਜਾਣਦੇ ਹੋ ਗੀਤਕਾਰੀ ਦੇ ਬਾਰੇ, ਗੀਤਾਂ ਦੇ ਬਾਰੇ ਮੇਰੇ ਨਾਲੋਂ। ਬਹੁਤ ਸਾਰੇ ਸਾਡੇ ਅਜਿਹੇ ਇਲਾਕੇ ਸੀ ਜਿਹੜੇ ਕਹੀਆਂ, ਦਾਤੀਆਂ, ਟਕੂਏ, ਇਹ ਸਾਰੀਆਂ ਚੀਜ਼ਾਂ ਬਣਾਉਣ ਵਾਸਤੇ ਜਾਣੇ ਜਾਂਦੇ ਸੀ ਅਲੱਗ-ਅਲੱਗ ਜਗ੍ਹਾ ਦੇ ਉੱਤੇ। ਮੌਜੂਦਾ ਸਮੇਂ 'ਚ ਵੀ ਅਸੀਂ ਹੁਣ ਤਾਂ ਚਲੋ ਬਣ ਜਾਂਦੇ ਨੇ ਬਹੁਤ ਜਗ੍ਹਾ ਤੇ ਥ੍ਰੈਸ਼ਰ ਕੰਬਾਈਨਾਂ ਵਾਸਤੇ, ਸਾਡੇ ਮਲੇਰਕੋਟਲਾ, ਨਾਭਾ, ਇਹ ਸਾਰੀ ਥਾਵਾਂ ਜਿਹੜੀਆਂ ਸੀ ਜਾਣੀਆਂ ਜਾਂਦੀਆਂ ਸੀ। ਤਲਵੰਡੀ ਦੇ ਵਿੱਚ, ਤਲਵੰਡੀ ਭਾਈ ਵਿਖੇ ਬਹੁਤ ਸਾਰੀਆਂ ਚੀਜ਼ਾਂ ਲਈ ਜਾਣਿਆ ਜਾਂਦਾ ਸੀ। ਲੱਕੜ ਦੇ ਖਿਡੌਣਿਆਂ ਲਈ, ਲੱਕੜ ਦੇ ਖਿਡੌਣਿਆਂ ਵਾਸਤੇ ਖਾਸ ਕਸਬੇ ਜਿਹੜੇ ਆ ਉਹ ਜਾਣੇ ਜਾਂਦੇ ਸੀ। ਸੋ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਜਦੋਂ ਜੀ I tag ਮਿਲਦਾ ਤਾਂ ਉੱਥੋਂ ਦੇ ਜਿਹੜੇ ਕਾਰੀਗਰ ਨੇ ਜਾਂ ਉੱਥੋਂ ਦੇ ਜਿਹੜੇ ਫਾਰਮਰ ਆ ਜਾਂ ਉੱਥੋਂ ਦੇ ਜਿਹੜੇ ਜੋ ਵੀ ਇਸ ਚੀਜ਼ ਨਾਲ ਸੰਬੰਧਿਤ ਲੋਕ ਨੇ, ਉਹ ਲੋਕਾਂ ਨੂੰ ਬਹੁਤ ਫਾਇਦਾ ਹੋ ਜਾਂਦਾ ਜੀ ਇਸ ਗੱਲ ਦਾ, ਕਿਉਂਕਿ ਹਰ ਕੋਈ ਵਿਅਕਤੀ ਉਹਨਾਂ ਦਾ ਨਾਮ ਲੈ ਕੇ ਇਹ ਚੀਜ਼ਾਂ ਨੂੰ ਨਹੀਂ ਵਰਤ ਸਕਦਾ। ਪਰ ਇੱਕ ਗੱਲ ਹੋਰ ਰੋਮਾਣਾ ਸਾਹਿਬ, ਇੱਕ ਇੰਟਰਸਟਿੰਗ ਗੱਲ ਮੈਨੂੰ ਯਾਦ ਆ ਗਈ। ਰਸਗੁੱਲਾ ਜਾਂ ਰਸਗੁੱਲਾ, ਇਹਨੂੰ ਅਸੀਂ ਆਮ ਕਰਕੇ ਬੰਗਾਲ ਨਾਲ ਜੋੜਦੇ ਹਾਂ, ਬੰਗਾਲੀ ਰਸਗੁੱਲਾ, ਪਰ ਜਿਹੜਾ ਰਸਗੁੱਲੇ ਦਾ ਓਰੀਜਨ ਆ ਉਹ ਉੜੀਸਾ। ਹੁਣ ਉੜੀਸਾ ਰਸਗੁੱਲੇ ਨੂੰ ਇੱਕ ਵੱਖਰਾ ਜੀ I tag ਮਿਲਿਆ ਹੋਇਆ। ਇਹ ਬੜੀ ਇੰਟਰਸਟਿੰਗ ਗੱਲ ਆ ਕਿ ਬਹੁਤ ਸਾਰੇ ਲੋਕਾਂ ਨੂੰ ਇਹ ਜਾਣਕਾਰੀ ਨਹੀਂ ਕਿ ਜਿਹੜਾ ਇਹ ਰਸਗੁੱਲੇ ਨਾਂ ਦੀ ਮਠਿਆਈ ਖਾਧੀ ਜਾਂਦੀ ਆ, ਉਹ ਉੜੀਸਾ ਦੇ ਵਿੱਚ ਉਹਦਾ ਓਰੀਜਨ ਆ, ਨਾ ਕਿ ਬੰਗਾਲ ਦੇ ਵਿੱਚ। ਹਾਲਾਂਕਿ ਬੀਕਾਨੇਰੀ ਰਸਗੁੱਲੇ, ਜਿਹੜੇ ਸਪੰਜੀ ਰਸਗੁੱਲਿਆਂ ਦਾ ਆਪਾਂ ਜ਼ਿਕਰ ਕਰਦੇ ਹਾਂ, ਡੱਬਿਆਂ 'ਚ ਬੰਦ ਹੋ ਕੇ ਆਉਂਦੇ ਆ, ਉਹਨਾਂ ਦਾ ਵੀ ਆਪਣਾ ਲੁਤਫ ਆ। ਪਰ ਇਹ ਜੀ I tag ਦੇਣ ਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਮੈਂ ਜਿਵੇਂ ਬਾਰ-ਬਾਰ ਕਹਿ ਰਿਹਾ ਕਿ ਇਹਦਾ ਬਹੁਤ ਫਾਇਦਾ ਹੋਇਆ। ਜਿਹੜੇ ਟ੍ਰਡੀਸ਼ਨਲ ਚੀਜ਼ਾਂ ਚੱਲੀਆਂ ਆਉਂਦੀਆਂ ਸੀ, ਕਠਪੁਤਲੀ ਰਾਜਸਥਾਨ ਦੀ, ਉਹ ਉਹ ਵੀ ਜੀ I tag ਦਾ ਇੱਕ ਹਿੱਸਾ। ਬਹੁਤ ਸਾਰੀਆਂ ਆਈਟਮਾਂ ਨੇ, ਤਕਰੀਬਨ ਮੌਜੂਦਾ ਸਮੇਂ 'ਚ ਸਾਢੇ ਛੇ ਸੌ ਦੇ ਕਰੀਬ ਖਾਣ ਪੀਣ ਵਾਲੀਆਂ ਚੀਜ਼ਾਂ ਤੋਂ ਲੈ ਕੇ ਹੈਂਡੀਕ੍ਰਾਫਟ ਤੱਕ ਉਹ ਚੀਜ਼ਾਂ ਜੀ I tag ਦਾ ਹਿੱਸਾ ਬਣ ਚੁੱਕੀਆਂ ਨੇ ਔਰ ਲਗਾਤਾਰ ਵੱਧ ਰਹੇ ਨੇ। ਹਾਲਾਂਕਿ ਇਹ ਕਿਹਾ ਜਾ ਰਿਹਾ ਕਿ ਆਉਂਦੇ ਪੰਜ ਚਾਰ ਸਾਲਾਂ ਦੇ ਵਿੱਚ ਸੈਂਕੜੇ ਚੀਜ਼ਾਂ ਨੂੰ ਇਹਦੇ ਵਿੱਚ ਇਨਵੋਲਵ ਕੀਤਾ ਜਾਊਗਾ, ਹੋਰ ਬਹੁਤ ਸਾਰੀਆਂ ਚੀਜ਼ਾਂ, ਤਾਂ ਕਿ ਉਹਨਾਂ ਦੀ ਆਪਣੀ ਆਇਡੈਂਟੀਟੀ ਜਿਹੜੀ ਹੈ ਵੱਖਰੀ ਉਹ ਬਣਾਈ ਜਾ ਸਕੇ ਜੀ।
ਮੈਂ ਕਾਲਰਸ ਨੂੰ ਬੇਨਤੀ ਕਰਾਂ, ਆਪਣੇ ਕੋਲ ਪੰਜ ਸੱਤ ਮਿੰਟ ਹੈਗੇ ਆ, ਤੁਸੀਂ ਅਗਰ ਇਹਦੇ 'ਚ ਕੋਈ ਆਪਣੇ ਵੱਲੋਂ ਕੋਈ ਰੌਚਕਤਾ ਭਰਨੀ ਚਾਹੋ, ਯਾਨੀ ਤੁਹਾਡੇ ਸ਼ਹਿਰ ਗਰਾਂ ਦੀ ਕੋਈ ਖਾਸ ਗੱਲ ਜਿਹਦੇ ਕਰਕੇ ਮਸ਼ਹੂਰ ਹੈ। ਸੋ ਸਾਹਿਬ, ਮੈਂ ਸੋਚਦਾ ਕਿ ਸ਼ਾਇਦ ਜੀ I tag ਤਾਂ ਨਾ ਮਿਲਿਆ ਹੋਵੇ ਉਹਨਾਂ ਨੂੰ, ਪਰ ਢੋਡਾ ਕੋਟਕਪੁਰੇ ਵਾਲਾ ਹੈ ਤਾਂ ਲੁਧਿਆਣੇ ਵੀ ਉਸੇ ਪਰਿਵਾਰ ਦਾ ਖੋਲ੍ਹਿਆ, ਮੇਰੇ ਖਿਆਲ ਬਹੁਤੀ ਫਰੈਂਚਾਈਜ਼ ਉਹਨਾਂ ਨੇ ਖੋਲ੍ਹੀ ਨਹੀਂ ਹੈ। ਇਵੇਂ ਜਿਵੇਂ ਜਿਹੜੀ ਫਰੀਦਕੋਟ ਦੀ ਭਾਈਆ ਸਵੀਟਸ ਨੇ ਬੜੀਆਂ ਮਸ਼ਹੂਰ ਨੇ। ਕੁਝ ਹੋਰ ਖਾਣ ਪੀਣ ਦੀਆਂ ਚੀਜ਼ਾਂ ਵਸਤਾਂ ਦੇ ਨਾਲ ਨਾਲ ਜੁੱਤੀਆਂ ਦੀ ਗੱਲ ਕਰਦੇ ਹਾਂ ਤਾਂ ਜੁੱਤੀ ਜਿਹੜੀ ਹੈ, ਜਦੋਂ ਪਹਿਲਾਂ ਗੱਲ ਤੁਰਦੀ ਹੁੰਦੀ ਸੀਗੀ ਤਾਂ ਮੁਕਤਸਰ ਦੀ, ਮਲੋਟ ਦੀ, ਅਬੋਹਰ ਦੀ ਜੁੱਤੀ ਤੇ ਅਬੋਹਰ ਦੇ ਕੁੜਤਿਆਂ ਪਜਾਮਿਆਂ ਨੂੰ ਸਿਉਣ ਵਾਲੇ ਦਰਜੀ ਬੜੇ ਮਸ਼ਹੂਰ ਹੋਏ ਨੇ। ਇਹ ਵੀ ਸਾਰਾ ਕੁਝ ਮੈਨੂੰ ਲੱਗਦਾ ਕਿ ਉਹਨਾਂ ਪਹਿਲਾਂ ਖਾਸ ਖਿੱਤੇ ਦੀ ਵਿਸ਼ੇਸ਼ਤਾ ਹੋਇਆ ਕਰਦੀ ਸੀ, ਹੁਣ ਤੇ ਸਾਰਾ ਕੁਝ ਇੱਕੋ ਜਿਹਾ ਹੀ ਹੋ ਗਿਆ, ਝਾਲ ਫਿਰ ਗਿਆ।
ਬਿਲਕੁਲ ਰੋਮਾਣਾ ਸਾਹਿਬ, ਤੁਸੀਂ ਬਿਲਕੁਲ ਠੀਕ ਹੈ, ਜੁੱਤੀ ਦੀ ਗੱਲ ਕੀਤੀ ਗਈ, ਉਹ ਟ੍ਰਡੀਸ਼ਨਲ ਆਰਟ ਆ। ਔਰ ਜੇ ਅਸੀਂ ਲੁਧਿਆਣੇ ਬੈਠ ਕੇ, ਹੁਣ ਅੱਜ ਅਸੀਂ ਬਹੁਤ ਸਾਰੀਆਂ ਦੁਕਾਨਾਂ ਨੇ ਲੁਧਿਆਣੇ ਦੇ ਵਿੱਚ ਜਿਹੜੇ ਮੁਕਤਸਰੀ ਜੁੱਤੀਆਂ ਵੇਚ ਰਹੇ ਨੇ, ਹੁਣ ਇਹ ਪਤਾ ਨਹੀਂ ਉਹ ਮੁਕਤਸਰ ਤੋਂ ਬਣਾ ਕੇ ਲਿਆਉਂਦੇ ਆ, ਅਬੋਹਰ ਫਾਜ਼ਿਲਕਾ ਤੋਂ ਬਣਾ ਕੇ ਲੈ ਕੇ ਆਉਂਦੇ ਆ, ਜਾਂ ਕਿਤੇ ਉਹ ਕਾਰੀਗਰ ਲੁਧਿਆਣੇ ਹੀ ਬੈਠੇ ਨੇ ਕਿਤੇ ਚੌੜੇ ਬਾਜ਼ਾਰ ਵਾਲੇ ਪਾਸੇ, ਨਹੀਂ ਜਾਣਦੇ। ਔਰ ਜੇ ਜੀ I tag ਇਹਨਾਂ ਚੀਜ਼ਾਂ ਨੂੰ ਮਿਲਿਆ ਹੁੰਦਾ ਤਾਂ ਉਸ ਖਿੱਤੇ ਦੇ ਕਾਰੀਗਰਾਂ ਦੀ ਤਰੱਕੀ ਦਾ ਲੈਵਲ ਜਿਹੜਾ ਸੀ ਉਹ ਵੱਖਰੇ ਲੈਵਲ ਹੋਣਾ ਸੀ, ਕਿਉਂਕਿ ਮੁਕਤਸਰੀ ਜੁੱਤੀ ਪਾਉਣ ਦੇ ਚਾਹਵਾਨ ਸ਼ੌਕੀਨ ਲੋਕ ਜਿਹੜੇ ਨੇ ਉਹਨਾਂ ਨੂੰ ਉਸੇ ਢੰਗ ਤਰੀਕੇ ਦੀ, ਉਸੇ ਟੈਕਨੀਕ ਨਾਲ ਬਣੀ ਹੋਈ, ਸੇਮ ਤਰੀਕੇ ਦਾ ਲੈਦਰ ਇਸਤੇਮਾਲ ਕੀਤਾ ਹੋਇਆ, ਉਹ ਟਰੀਟ ਕੀਤਾ ਹੋਇਆ ਲੈਦਰ ਉਹ ਲੋਕਾਂ ਨੂੰ ਪਾਉਣ ਨੂੰ ਮਿਲਣਾ ਸੀ, ਤੇ ਉਹਦੇ ਨਾਲ ਉਹ ਜਿਹੜੀ ਇੱਕ ਪਾਰਟਿਕੂਲਰ ਜਗ੍ਹਾ ਦੀ ਚੀਜ਼ ਆ ਉਸ ਦੀ ਪਛਾਣ ਵੀ ਬਣਨੀ ਸੀ, ਉਸ ਨੂੰ ਗਾਹਕੀ ਵੀ ਜਿਹੜੀ ਆ ਉਹ ਯੂਨੀਕਲੀ ਮਿਲਣੀ ਸੀ ਜੀ।
ਹਾਂ, ਕਮਾਲ ਹੈ ਜੀ, ਸਾਰੇ ਪੰਜਾਬ ਦਾ ਗੇੜਾ ਕਢਾਤਾ ਸਾਨੂੰ ਤੁਸੀਂ, ਤੇ ਆਪਦੇ ਸ਼ਹਿਰ ਦੀ ਗੱਲ ਨਹੀਂ ਦੱਸੀ। ਤੁਹਾਡਾ ਖੁਸ਼ੀ ਰਾਮ ਹੁੰਦਾ ਸੀ ਮੇਰੇ ਖਿਆਲ ਇੱਕ।
ਸਰ ਰੋਮਾਣਾ ਸਾਹਿਬ, ਬਿਲਕੁਲ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਤਾਂ ਖੈਰ ਲੁਧਿਆਣੇ ਦੇ ਵਿੱਚ ਵੀ ਬਹੁਤ ਨਿਸ਼ਾਨ ਨਿਸ਼ਾਨ ਹੈਗੇ ਪੁਰਾਣੇ। ਸਾਡੇ ਪੰਡਤ ਪਰੌਂਠਿਆਂ ਵਾਲਾ ਕਿਸੇ ਸਮੇਂ ਬਾਜ਼ਾਰ ਦੇ ਵਿੱਚ ਹੁੰਦਾ ਸੀ, ਉਹਨੇ ਇੱਕ ਵੱਡਾ ਸ਼ੋਰੂਮ ਬਣਾਈ ਬੈਠੇ ਆ। ਖੁਸ਼ੀ ਰਾਮ ਹਲਵਾਈ ਪੁਰਾਣੇ ਦੁਕਾਨਾਂ ਨੇ, ਲਾਇਲਪੁਰ ਸਵੀਟਸ, ਖਾਣ ਪੀਣ ਵਾਲੀਆਂ ਚੀਜ਼ਾਂ ਇਹ ਨੇ। ਪਰ ਖਾਣ ਪੀਣ ਦੇ ਵਿੱਚ ਰੋਮਾਣਾ ਸਾਹਿਬ ਲੁਧਿਆਣਾ ਇੱਕ ਕੰਮ ਲਈ ਬਦਨਾਮ ਵੀ ਬਹੁਤ ਆ। ਲੁਧਿਆਣੇ ਵਾਲੇ ਜਿਹੜੇ ਲੋਕ ਜੇ ਸੁਣਦੇ ਹੋਣਗੇ ਉਹ ਰਿਲੇਟ ਕਰਦੇ ਆ। ਜਦੋਂ ਵੀ ਕੋਈ ਭਾਰਤ ਦੇ ਲੈਵਲ ਦੀ ਕੋਈ ਵੱਡੀ ਅਜਿਹੀ ਦੁਕਾਨ ਖਾਣ ਪੀਣ ਦੀ ਲੁਧਿਆਣੇ ਆ ਕੇ ਖੁੱਲ੍ਹਦੀ ਆ, ਤਾਂ ਇੱਕ ਵਾਰੀ ਤਾਂ ਉਹ ਛੇ ਕੁ ਮਹੀਨੇ ਲਈ ਬਹੁਤ ਬੱਲੇ ਬੱਲੇ ਕਰਾਉਂਦੇ ਆ ਉਹਦੀ, ਪਰ ਉਸ ਤੋਂ ਬਾਅਦ ਉਹ ਫਿਰ ਆਪਦੇ ਲੋਕਲ ਫਲੇਵਰ 'ਤੇ ਆ ਜਾਂਦੇ ਆ ਅਤੇ ਉਹ ਜਿਹੜੀਆਂ ਵੱਡੇ ਬ੍ਰੈਂਡ ਦੁਨੀਆ ਭਰ 'ਚ ਚੱਲਦੇ ਹੋਏ ਜਾਂ ਭਾਰਤ ਭਰ 'ਚ ਚੱਲਦੇ ਹੋਏ ਬ੍ਰੈਂਡ ਉਹ ਇੱਥੋਂ ਗਾਇਬ ਹੋ ਜਾਂਦੇ ਆ। ਮੈਂ ਇੱਕ ਦੋ ਨਾਂ ਲੈ ਸਕਦਾ ਹੋਇਆ ਤਾਂ ਬਹੁਤ ਸਾਰੇ ਨੇ, ਜਿਹਦੇ 'ਚ ਬੰਬਈ ਤੋਂ ਚੱਲਿਆ ਹੋਇਆ ਅਤੇ ਪੂਰੇ ਭਾਰਤ 'ਚ ਫਰੈਂਕੀ ਕਰਕੇ ਜਾਣਿਆ ਜਾਂਦਾ ਫਾਸਟ ਫੂਡ ਚੇਨ, ਜਿਹਦੇ 'ਚ ਬਹੁਤ ਸਾਰੀਆਂ ਆਈਟਮਾਂ ਉਹ ਲੋਕਾਂ ਨੂੰ ਬਣਾ ਕੇ ਦਿੰਦੇ ਸੀ, ਲੁਧਿਆਣੇ ਖੁੱਲ੍ਹਿਆ ਤਾਂ ਇੱਕ ਵਾਰੀ ਲਾਈਨਾਂ ਲਾ ਕੇ ਵਿਕਿਆ ਅਤੇ ਅੱਜ ਉਹਦਾ ਕੋਈ ਨਾਂ ਨਿਸ਼ਾਨ ਨਹੀਂ ਹੈਗਾ, ਦੁਕਾਨਾਂ ਬੰਦ ਹੋ ਚੁੱਕੀਆਂ ਨੇ। ਟੁੰਡੇ ਕਬਾਬ ਖਾਣ ਪੀਣ ਦੇ ਲੋਕ ਜਾਣਦੇ ਨੇ, ਲਖਨਊ ਦੇ ਮਸ਼ਹੂਰ ਟੁੰਡੇ ਕਬਾਬ, ਦੱਸਿਆ ਜਾਂਦਾ ਕਿ ਉਹ ਕਬਾਬ ਵੀ ਜਦੋਂ ਬੰਦਾ ਖਾਂਦਾ ਤੇ ਮੂੰਹ ਦੇ ਵਿੱਚ ਘੁਲ ਜਾਂਦੇ ਨੇ। ਲੁਧਿਆਣੇ ਖੁੱਲ੍ਹੇ, ਲੋਕਾਂ ਨੇ ਬਹੁਤ ਪਸੰਦ ਕੀਤੇ, ਪਰ ਅੱਜ ਕਿਤੇ ਨਜ਼ਰ ਨਹੀਂ ਆ ਰਹੇ। ਸੋ ਇਸੇ ਵਾਸਤੇ ਮੈਂ ਟਲ ਗਿਆ ਸੀ ਲੁਧਿਆਣੇ ਦੀ ਗੱਲ ਕਰਨ ਤੋਂ ਕਿ ਲੁਧਿਆਣੇ ਵਾਲੇ ਲੋਕ ਜਿਹੜੇ ਨੇ ਆਪਣੀ ਪੁਰਾਣੀ ਟ੍ਰਡੀਸ਼ਨਲ ਚੀਜ਼ਾਂ ਨੂੰ ਖਾ ਕੇ ਰਾਜੀ ਨੇ।
ਜੀ।
ਬਾਜ਼ਾਰਾਂ ਦੇ ਵਿੱਚ ਪੂੜੀਆਂ ਛੋਲਿਆਂ ਵਾਲੇ ਜਿਹੜੇ ਨੇ ਪਾਰਟੀਕੂਲਰ ਬੰਦੇ ਨੇ, ਉਹਨਾਂ ਤੋਂ ਹੀ ਖਾਣੀਆਂ ਨੇ, ਔਰ ਪੰਜ ਚਾਰ ਜਿਹੜੇ ਵੱਡੇ ਮਿਠਾਈ ਵਾਲੇ ਸਟੋਰ ਆ ਉਹਨਾਂ ਤੋਂ ਇਲਾਵਾ ਕਿਸੇ ਹੋਰ ਦੇ ਉਹ ਨਹੀਂ ਜਾਂਦੇ ਜੀ।
ਡਾਕਟਰ ਸਾਹਿਬ, ਅੱਜ ਲਈ ਇੰਨਾ ਹੀ ਕਾਫੀ ਜਨਾਬ, ਤੇ ਸੋਮਵਾਰ ਨੂੰ ਫਿਰ ਮੁੜਾਂਗੇ। ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਧੰਨਵਾਦ ਰੋਮਾਣਾ ਸਾਹਿਬ ਜੀ।